ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਜਾ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਓ ਭੇਟਤ ਸਾਧ ਸੰਗਾਤ। ਮਹੱਲਾ ਪੰਜਵਾ। ਰਾਮ ਰਮਗੋ ਬੜ ਭਾਗੀ ਹੋ ਜਲ ਥਲ ਮਹੀਅਲ ਸੋਏ। ਨਾਨਕ ਨਾਮ ਆਰਾਧਿਐ ਬਿਗਨ ਨ ਲਾਗੈ ਕੋਏ। ਪੌੜੀ। ਭਗਤਾ ਕਾ ਬੋਲਿਆ ਪਰਵਾਨ ਹੈ ਦਰਗਹਿ ਪਵੈ ਥਾਏ। ਭਗਤਾ ਤੇਰੀ ਟੇਕ ਰਤੇ ਸਚ ਨਾਏ। ਭਗਤਾ ਤੇਰੀ ਟੇਕ, ਇੱਥੇ ਵਿਸਰਾਮ ਹੈ, ਰਤੇ ਸਚ ਨਾਏ। ਜਿਸ ਨੋ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਦੂਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ, ਨਾ ਪੋਹੇ ਤਿਸ ਮਾਏ। ਹਾਂਜੀ, ਨਾ ਪੋਹੇ ਤਿਸ ਮਾਏ, ਤਿਸ ਮਾਏ ਨਹੀਂ ਕਹਿਣਾ ਹੈ। ਭਗਤਾ ਇਹੋ ਆਧਾਰ ਗੁਣ ਗੋਵਿੰਦ ਗਾਏ। ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ, ਇਹ ਜਨ ਪਦ ਤੇ ਵਿਸਰਾਮ ਲਾਉਣਾ ਹੈ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਗਾਏ।
ਸ਼ਲੋਕ ਮਹੱਲਾ ਪੰਜਵਾ। ਕੋਟ ਬਿਗਣ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਨਾਨਕ ਅਨ ਦਿਨ ਬਿਲਪਤੇ ਜਿਉ ਸੁਣੈ ਘਰ ਕਾਉ।
ਜੋ ਸੁਈਐ ਘਰ ਕਾਉ।
ਮਹੱਲਾ ਪੰਜਵਾ।
ਘਰ ਕਾਉ ਨਹੀਂ ਕਹਿਣਾ।
ਪ੍ਰੀ ਮਿਲਾਵਾ ਜਾਥੀਐ ਸਾਈ ਸੁਹਾਵੀ ਰੁੱਤ। ਘੜੀ ਮੋਹ ਨਹਿ ਵੀਸਰੈ।
ਘੜੀ ਮੋਹਤ, ਮੋਹਤ ਹੋੜਾ ਨਹੀਂ ਲਾਉਣਾ, ਘੜੀ ਮੋਹਤ ਨਹਿ ਵੀਸਰੈ।
ਘੜੀ ਮੋਹਤ ਨਹਿ ਵੀਸਰੈ ਨਾਨਕ ਰਵੀਐ ਨਿਤ।
ਨਾਨਕ ਰਵੀਐ ਨਿਤ।
ਪੌੜੀ। ਸੂਰਬੀਰ ਵਰਿਆਮ ਕਿਨਾ ਨ ਹੋੜੀਐ।
ਇਹ ਵਰਿਆਮ ਬਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਹੈ, ਵਰਿਆਮ ਨਹੀਂ ਕਹਿਣਾ। ਸੂਰਬੀਰ ਵਰਿਆਮ ਕਿਨਾ ਨਾ ਹੋੜੀਐ, ਹੋੜੀਐ ਪੋਲਾ ਬੋਲਣਾ, ਹੋੜੀਐ ਨਹੀਂ ਕਹਿਣਾ।
ਫੌਜ ਸਤਾਣੀ ਹਾਠ ਪੰਚਾ ਜੋੜੀਐ।
ਇਹ ਵੀ ਫੌਜਸ ਸੱਸਾ ਨਹੀਂ ਨਾਲ ਜੋੜ ਦੇਣਾ ਜੱਜੇ ਦੇ। ਫੌਜ ਸਤਾਣੀ ਹਾਠ, ਸਤਾਣੀ ਪਾਠ ਇਕੱਠਾ ਹੀ ਹੈ, ਵੱਖਰਾ ਪਾਠ ਹੈ। ਫੌਜ ਸਤਾਣੀ ਹਾਠ ਪੰਚਾ ਜੋੜੀਐ।
ਫੌਜ ਸਤਾਣੀ ਹਾਠ ਪੰਚਾ ਜੋੜੀਐ। ਦਸ ਨਾਰੀ ਔਧੂਤ।
ਦਸ ਨਾਰੀ ਔਧੂਤ, ਦਸ ਪੋਲਾ ਹੀ ਬੋਲਣਾ।
ਦੇਨ ਚਮੋੜੀਐ। ਜਿਣ ਜਿਣ ਲੈਣ ਰਲਾਏ, ਇਹੋ ਇਨਾ ਲੋੜੀਐ।
ਜਿਣ ਜਿਣ ਲੈਨ ਰਲਾਏ, ਇਹੋ ਇਨਾ ਲੋੜੀਐ।
ਜਿਣ ਜਿਣ ਲੈਣ ਰਲਾਏ, ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ, ਕਿਨੈ ਨ ਮੋੜੀਐ। ਭਰਮ ਕੋਟ ਮਾਇਆ ਖਾਈ, ਕਹ ਕਿਤ ਬਿਦ ਤੋੜੀਐ। ਗੁਰ ਪੂਰਾ ਆਰਾਧ।
ਗੁਰ ਪੂਰਾ ਆਰਾਧ।
ਗੁਰ ਪੂਰਾ ਆਰਾਧ, ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ।
ਸ਼ਲੋਕ ਮਹੱਲਾ ਪੰਜਵਾ। ਕੇਲ ਵੇਖ ਸਭੇ ਉਤਰਨ, ਨੀਤ ਨੀਤ ਗੁਣ ਗਾਉ।
ਹਾਂ, ਕਿਲ ਵਿਖ ਵਾਵੇ ਨਾਲ ਹੀ ਕਿਲ ਵਿਖ ਬੱਬਾ ਨਹੀਂ ਕਹਿਣਾ। ਕਿਲ ਵਿਖ ਸਭੇ ਉਤਰਨ, ਨੀਤ ਨੀਤ ਗੁਣ ਗਾਓ।
ਕੋਟ ਕਲੇਸਾ ਊਪਜੈ, ਨਾਨਕ ਬਿਸਰੈ ਨਾਉ।
ਨਾਨਕ ਬਿਸਰੈ ਨਹੀਂ ਕਹਿਣਾ, ਨਾਨਕ ਪਾਤੇ ਯਮਕ ਲੱਗੇਗੀ। ਨਾਨਕ ਬਿਸਰੈ ਨਾਉ, ਕੋਟ ਕਲੇਸਾ ਉਪਜੈ, ਨਾਨਕ ਬਿਸਰੈ ਨਾਉ।
ਮਹੱਲਾ ਪੰਜਵਾ। ਨਾਨਕ ਸਤਿਗੁਰ ਭੇਟਿਐ, ਪੂਰੀ ਹੋਵੈ ਜੁਗਤ। ਹਸੰਦਿਆ ਖੇਲੰਦਿਆ ਪੈਨੰਦਿਆ ਖਾਵੰਦਿਆ, ਵਿੱਚੇ ਹੋਵੈ ਮੁਕਤ।
ਸਾਰੇ ਪਦ ਨਖੇਰ ਕੇ ਪੜਨੇ ਹਨ। ਹਸੰਦਿਆ, ਖੇਲੰਦਿਆ, ਪੈਨੰਦਿਆ, ਖਾਵੰਦਿਆ, ਇਥੇ ਵਿਸਰਾਮ। ਵਿੱਚੇ ਹੋਵੈ ਮੁਕਤ।
ਪੌੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ।
ਜਿਨ ਭਰਮ ਗੜ ਤੋੜਿਆ, ਗੜ ਭਾਰਾ ਪੋਲਾ ਬੋਲਣਾ, ਭਰਮ ਗੜ ਸੰਬੰਧਕ ਪਾਠ ਹੈ।
ਸੋ ਸਤਿਗੁਰ ਵਾਹ ਵਾਹ, ਜਿਨ ਹਰ ਸਿਉ ਜੋੜਿਆ। ਨਾ
ਤੂੰ ਜਿੰਨੀ ਕਹਿਣਾ, ਜਿਨ ਪੋਲਾ ਬੋਲਣਾ।
ਨਾਮ ਨਿਧਾਨ ਅਖੁੱਟ, ਗੁਰ ਦੇ ਦਾਰਾਊ ਦਾਰੂ।
ਦਾਰੂ।
ਦਾਰੂਓ ਪਾਠ ਇਕੱਠਾ ਹੀ ਹੈ, ਦਰਾਊ ਥੋੜਾ।
ਗੁਰ ਦੇ ਦਾਰੂਓ।
ਦਾਰੂਓ ਇਕੱਠਾ ਬੋਲੋ, ਊੜਾ ਖੁੱਲੇ ਪੂਲਾ।
ਮਹਾਰੋਗ ਬਿਕਰਾਲ, ਤਿਨੈ ਬਿਦਾਰੂਓ।
ਹਾਂ, ਬਿਕਰਾਲ ਭਾਰਾ ਨਹੀਂ ਕਹਿਣਾ। ਮਹਾਰੋਗ ਬਿਕਰਾਲ ਤਿਨੈ ਬਿਦਾਰੂਓ।
ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਜਿੱਤਾ ਜਨਮ ਅਪਾਰ ਆਪ ਪਛਾਨਿਆ।
ਜਿੱਤਾ ਪਦ ਕਸ ਕੇ ਹੀ ਕਹਿਣਾ ਹੈ।
ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ। ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰਾ ਲੱਖ ਅਭੇਵ।
ਸ਼ਲੋਕ ਮਹੱਲਾ ਪੰਜਵਾ। ਉਦਮ ਕਰੇ ਦਿਆ ਜੀਉ ਤੂੰ ਕਮਾਵਦਿਆ ਸੁਖ ਭੁੰਚ, ਧਿਆਇ ਦਿਆ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਮਹੱਲਾ ਪੰਜਵਾ। ਸੁਭ ਚਿੰਤਨ ਗੋਬਿੰਦ ਰਮਣਾ, ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰਉ ਇਕ ਘੜੀ, ਕਰ ਕਿਰਪਾ ਭਗਵੰਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਨਾਮ ਨਾ ਵਿਸਰੋ, ਇੱਥੇ ਠਮਕ, ਇੱਕ ਘੜੀ ਇੱਥੇ ਵਿਸਰਾਮ ਹੈ। ਕਰ ਕਿਰਪਾ ਭਗਵੰਤ। ਪੌੜੀ। ਤੇਰਾ ਕੀਤਾ ਹੋਏ ਤਾ ਕਾਹੇ ਡਰ ਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਆ ਚਿਤ ਨਿਹਾਲ ਸਾਹਿਬ ਬੇਸੁਮਾਰ। ਇਹ ਬੇਸੁਮਾਰ ਨਹੀਂ ਕਹਿਣਾ, ਬੱਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ, ਬੇਸੁਮਾਰ, ਇਕੱਠਾ ਪਾਠ। ਤਿਸ ਨੂੰ ਪੋਹੇ ਕਵਣ ਜਿਸ ਵੱਲ ਨਿਰੰਕਾਰ। ਵੱਲ ਥੋੜਾ ਜਿਹਾ ਕਸ ਕੇ ਬੋਲਣਾ, ਜਿਸ ਵੱਲ ਨਿਰੰਕਾਰ। ਸਭ ਕਿਛ ਤਿਸ ਕੈ ਵਸ ਨਾ ਕੋਈ ਬਾਹਰਾ, ਸੋ ਭਗਤਾ ਮਨ ਵੁੱਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧ, ਵਿਸਰਾਮ ਤੁਧ ਤੇ ਹੀ ਲਾਉਣਾ ਹੈ। ਤੇਰੇ ਦਾਸ ਧਿਆਇਨ ਤੁਧ, ਤੂੰ ਰੱਖਣ ਵਾਲਿਆ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।